ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜਦੋਂ ਵੀ ਤੁਸੀਂ ਘਰ ਵਿੱਚ ਕੋਈ ਵੀ ਧੂਪ ਬੱਤੀ ਜਾਂ ਫਿਰ ਜੋਤ ਲਗਾਉਂਦੇ ਹੋ ਤਾਂ ਉਸ ਨੂੰ ਕਦੇ ਵੀ ਫੂਕ ਮਾਰ ਕੇ ਨਾ ਬੁਝਾਓ। ਇਸ ਤਰ੍ਹਾਂ ਕਰਕੇ ਤੁਸੀਂ ਪਰਮਾਤਮਾ ਦਾ ਅਪਮਾਨ ਕਰ ਰਹੇ ਹੋ। ਨੰਬਰ ਦੋ, ਆਪਣੇ ਘਰ ਵਿੱਚ ਜੁੱਤੇ ਚੱਪਲਾਂ ਨੂੰ ਇੱਧਰ ਉੱਧਰ ਜਾਂ ਫਿਰ ਵਿੰਗੇ ਟੇਢੇ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਘਰ ਦੀ ਸ਼ਾਂਤੀ ਭੰਗ ਹੁੰਦੀ ਹੈ। ਨੰਬਰ ਤਿੰਨ, ਜੇਕਰ ਤੁਹਾਡੇ ਘਰ ਦੀ ਛੱਤ ਉੱਪਰ ਸਵੇਰੇ ਸਵੇਰੇ ਕਾਂ ਦੇ ਬੋਲਣ ਦੀ ਆਵਾਜ਼ ਆਵੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਘਰ ਕੋਈ ਨਾ ਕੋਈ ਰਿਸ਼ਤੇਦਾਰ ਆਉਣ ਵਾਲਾ ਹੈ। ਨੰਬਰ ਚਾਰ, ਆਪਣੇ ਘਰ ਵਿੱਚ ਕਿਸੇ ਵੀ ਵਿਅਕਤੀ ਨੂੰ ਹਰ ਸਮੇਂ ਬੁਰਾ ਭਲਾ ਨਾ ਬੋਲੋ ਜਾਂ ਫਿਰ ਗਾਲੀ ਗਲੋਚ ਨਾ ਕਰੋ। ਇਸ ਨਾਲ ਘਰ ਵਿੱਚ ਨੈਗੇਟਿਵਿਟੀ ਆਉਂਦੀ ਹੈ। ਨੰਬਰ ਪੰਜ, ਜਦੋਂ ਵੀ ਬਾਹਰੋਂ ਕੋਈ ਮਿੱਠੀ ਚੀਜ਼ ਤੁਹਾਡੇ ਘਰ ਆਉਂਦੀ ਹੈ ਤਾਂ ਤੁਸੀਂ ਉਸ ਨੂੰ ਤੁਰੰਤ ਕਦੇ ਵੀ ਨਾ ਖਾਓ। ਪਹਿਲਾਂ ਤਾਂ ਉਸ ਪਰਮਾਤਮਾ ਨੂੰ ਭੋਗ ਲਗਾਓ ਤੇ ਫਿਰ ਥੋੜ੍ਹਾ ਜਿਹਾ ਕੁੱਤੇ ਨੂੰ ਪਾਓ, ਉਸ ਤੋਂ ਬਾਅਦ ਤੁਸੀਂ ਖਾ ਸਕਦੇ ਹੋ। ਨੰਬਰ ਛੇ, ਔਰਤਾਂ ਨੂੰ ਕਦੇ ਵੀ ਕਾਲੀ ਬਿੰਦੀ ਚੂੜੀਆਂ ਨਹੀਂ ਪਹਿਨਣੀਆਂ ਚਾਹੀਦੀਆਂ। ਇਸ ਦੇ ਨਾਲ ਹੀ ਭੁੱਲ ਕੇ ਵੀ ਕਦੇ ਪਲਾਸਟਿਕ ਦੀਆਂ ਚੂੜੀਆਂ ਵੀ ਨਾ ਪਹਿਨੋ, ਇਹ ਸ਼ੁਭ ਨਹੀਂ ਮੰਨੀਆਂ ਜਾਂਦੀਆਂ। ਨੰਬਰ ਸੱਤ, ਆਪਣੇ ਘਰ ਵਿੱਚ ਆਲੇ ਦੁਆਲੇ ਜਾਂ ਫਿਰ ਅੱਗੇ ਪਿੱਛੇ ਕਦੇ ਵੀ ਕੂੜੇ ਦਾ ਢੇਰ ਨਾ ਲਗਾਓ। ਇਸ ਤੋਂ ਇਲਾਵਾ ਘਰ ਵਿੱਚ ਕਦੇ ਵੀ ਯੁੱਧ ਵਾਲੀ ਕੋਈ ਵੀ ਤਸਵੀਰ ਨਹੀਂ ਲਗਾਉਣੀ ਚਾਹੀਦੀ। ਨੰਬਰ ਅੱਠ, ਜੇਕਰ ਤੁਸੀਂ ਕਿਸੇ ਕੰਮ ਲਈ ਬਾਹਰ ਜਾ ਰਹੇ ਹੋ ਤੇ ਤੁਹਾਨੂੰ ਕਿਸੇ ਧਾਰਮਿਕ ਸਥਾਨ ਤੋਂ ਆਵਾਜ਼ ਸੁਣਾਈ ਦੇਵੇ ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਇਸ ਨਾਲ ਤੁਹਾਨੂੰ ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ ਨੌ, ਜੇਕਰ ਤੁਸੀਂ ਰੋਜ਼ਾਨਾ ਆਪਣੇ ਘਰ ਵਿੱਚ ਰੋਟੀ ਬਣਾਉਣ ਤੋਂ ਪਹਿਲਾਂ ਦੁੱਧ ਦੇ ਛਿੱਟੇ ਤਵੇ ਉੱਪਰ ਮਾਰੋ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਪੈਦਾ ਹੋਈਆਂ ਬਿਮਾਰੀਆਂ ਹੌਲੀ-ਹੌਲੀ ਘਟਣ ਲੱਗ ਜਾਣਗੀਆਂ। ਨੰਬਰ ਦਸ, ਜਦੋਂ ਵੀ ਤੁਸੀਂ ਦੀਪਕ ਜਲਾਉਂਦੇ ਹੋ, ਜੇਕਰ ਉਸ ਦੀ ਬੱਤੀ ਲੰਬੇ ਸਮੇਂ ਤੱਕ ਚੱਲੇ ਤਾਂ ਜ਼ਿੰਦਗੀ ਵਿੱਚ ਸਫਲ ਹੋਣ ਦਾ ਸੰਕੇਤ ਦਿੰਦੀ ਹੈ। ਜੇਕਰ ਜਲਦੀ ਨਾਲ ਸਮਾਪਤ ਹੋ ਜਾਵੇ ਤਾਂ ਇਸ ਦਾ ਮਤਲਬ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਆਉਣ ਵਾਲਾ ਹੈ। ਨੰਬਰ ਗਿਆਰਾਂ, ਜਿਨ੍ਹਾਂ ਵਿਅਕਤੀਆਂ ਦਾ ਨਾਂ ਏ ਤੋਂ ਸ਼ੁਰੂ ਹੁੰਦਾ ਹੋਵੇ, ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਬਾਅਦ ਸਫਲਤਾ ਪ੍ਰਾਪਤ ਹੁੰਦੀ ਹੈ ਤੇ ਫਿਰ ਇਹ ਬਾਅਦ ਵਿੱਚ ਇਸ ਸਫਲਤਾ ਉੱਪਰ ਹੀ ਰਾਜ ਕਰਦੇ ਨੇ। ਨੰਬਰ ਬਾਰਾਂ, ਨਮਕ ਨੂੰ ਹਮੇਸ਼ਾ ਕੱਚ ਦੇ ਬਰਤਨ ਵਿੱਚ ਦੋ ਲੌਂਗ ਪਾ ਕੇ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਬਰਕਤ ਹਮੇਸ਼ਾ ਰਹਿੰਦੀ ਹੈ। ਨੰਬਰ ਤੇਰਾਂ, ਜੇਕਰ ਤੁਸੀਂ ਪੂਰੀ ਜ਼ਿੰਦਗੀ ਲਈ ਅਮੀਰ ਬਣਨਾ ਹੈ ਤਾਂ ਇਹ ਪੰਜ ਕੰਮ ਆਪਣੇ ਧਿਆਨ ਵਿੱਚ ਰੱਖੋ। ਪਹਿਲਾ, ਸਿੱਖਣ ਦੀ ਆਦਤ ਕਦੇ ਨਾ ਛੱਡੋ। ਦੂਸਰਾ, ਫਾਲਤੂ ਪੈਸਾ ਖਰਾਬ ਨਾ ਕਰੋ। ਤੀਸਰਾ, ਕਦੇ ਵੀ ਆਪਣੀ ਤੁਲਨਾ ਦੂਸਰੇ ਵਿਅਕਤੀ ਨਾਲ ਨਾ ਕਰੋ। ਚੌਥਾ, ਜਲਦੀ ਜ਼ਿਆਦਾ ਪੈਸਾ ਕਮਾਇਆ ਜਾਵੇ ਇਸ ਦੀ ਚਾਹਤ ਆਪਣੇ ਮਨ ਵਿੱਚ ਨਾ ਰੱਖੋ। ਪੰਜਵਾਂ, ਆਪਣੀ ਕਮਾਈ ਤੋਂ ਘੱਟ ਹੀ ਖਰਚਾ ਕਰੋ। ਨੰਬਰ ਚੌਦਾਂ, ਜੇਕਰ ਤੁਸੀਂ ਜਲਦੀ ਧਨ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਜਦੋਂ ਵੀ ਤੁਸੀਂ ਆਟਾ ਗੁੰਨ੍ਹਦੇ ਹੋ ਤਾਂ ਉਸ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਅਤੇ ਥੋੜ੍ਹੀ ਜਿਹੀ ਸ਼ੱਕਰ ਮਿਕਸ ਕਰਕੇ ਆਟਾ ਗੁੰਨੋ, ਇਸ ਨਾਲ ਧਨ ਲਾਭ ਹੋਵੇਗਾ। ਨੰਬਰ ਪੰਦਰਾਂ, ਜਿਹੜੀਆਂ ਔਰਤਾਂ ਦਾ ਨਾਮ ਪੀ ਅੱਖਰ ਤੋਂ ਪੈਂਦਾ ਹੈ, ਇਹ ਔਰਤਾਂ ਆਪਣੀ ਕਮਾਈ ਦਾ ਖਰਚ ਕਰਨਾ ਪਸੰਦ ਕਰਦੀਆਂ ਹਨ। ਇਹਨਾਂ ਦੇ ਮਨ ਵਿੱਚ ਹਮੇਸ਼ਾ ਅਜਿਹੀ ਹੀ ਇੱਛਾ ਹੁੰਦੀ ਹੈ ਕਿ ਇਹ ਉਹ ਖੁਦ ਆਪਣੇ ਲਈ ਕਮਾਉਣ। ਨੰਬਰ ਸੋਲਾਂ, ਇਨਸਾਨ ਜਦੋਂ ਵੀ ਗਰਭ ਵਿੱਚ ਪਲ ਰਿਹਾ ਹੁੰਦਾ ਹੈ, ਉਸ ਦੀ ਕਿਸਮਤ ਉਸ ਸਮੇਂ ਹੀ ਲਿਖ ਦਿੱਤੀ ਜਾਂਦੀ ਹੈ। ਇਸ ਲਈ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਚੰਗੇ ਕਰਮ ਕਰਦੇ ਰਹਿਣਾ ਚਾਹੀਦਾ ਹੈ ਅਤੇ ਪਰਮਾਤਮਾ ਤੁਹਾਡਾ ਚੰਗਾ ਹੀ ਕਰੇਗਾ। ਨੰਬਰ ਸਤਾਰਾਂ, ਜਿਨ੍ਹਾਂ ਲੋਕਾਂ ਵਿੱਚ ਖੂਨ ਦੀ ਕਮੀ ਹੋਵੇ, ਯੂਰਿਨ ਇਨਫੈਕਸ਼ਨ ਹੋਵੇ ਜਾਂ ਫਿਰ ਪੈਰਾਂ ਉੱਪਰ ਸੋਜ ਆ ਗਈ ਹੋਵੇ ਤਾਂ ਇਹਨਾਂ ਲੋਕਾਂ ਨੂੰ ਸਵੇਰੇ ਸ਼ਾਮ ਧਨੀਏ ਦਾ ਲੱਡੂ ਬਣਾ ਕੇ ਖਾ ਲੈਣਾ ਚਾਹੀਦਾ।
ਨੰਬਰ ਅਠਾਰਾਂ, ਤੁਹਾਨੂੰ ਕਦੇ ਵੀ ਆਪਣੇ ਘਰ ਵਿੱਚ ਸੁੱਕੇ ਪੌਦੇ ਲਗਾ ਕੇ ਨਹੀਂ ਰੱਖਣੇ ਚਾਹੀਦੇ। ਇਸ ਨਾਲ ਘਰ ਵਿੱਚ ਕਲੇਸ਼ ਪ੍ਰਤੀ ਦਿਨ ਵੱਧਦਾ ਹੀ ਜਾਂਦਾ ਹੈ, ਤਾਂ ਇਹਨਾਂ ਨੂੰ ਤੁਰੰਤ ਹਟਾ ਦੇਣਾ ਚਾਹੀਦਾ ਹੈ। ਨੰਬਰ ਉੱਨੀ, ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਉਸ ਸਮੇਂ ਆਪਣੇ ਸਿਰਹਾਣੇ ਨੂੰ ਪੂਰਬ ਦੇ ਪਾਸੇ ਨੂੰ ਰੱਖਣਾ ਚਾਹੀਦਾ ਹੈ ਤੇ ਨਾਲ ਹੀ ਇੱਕ ਕੱਚ ਦੀ ਕੌਲੀ ਵਿੱਚ ਨਮਕ ਪਾ ਕੇ ਰੱਖਣਾ ਚਾਹੀਦਾ ਹੈ। ਇਸ ਨਾਲ ਸਾਰੀਆਂ ਬੁਰੀਆਂ ਸ਼ਕਤੀਆਂ ਦਾ ਨਾਸ਼ ਹੁੰਦਾ ਹੈ। ਨੰਬਰ ਵੀਹ, ਮੰਗਲਵਾਰ ਵਾਲੇ ਦਿਨ ਘਰ ਵਿੱਚ ਕੋਈ ਵੀ ਨਵਾਂ ਸਮਾਨ ਨਹੀਂ ਖਰੀਦਣਾ ਚਾਹੀਦਾ ਤੇ ਨਾਲ ਹੀ ਸੁਹਾਗਣਾਂ ਨੂੰ ਵੀ ਆਪਣਾ ਸਮਾਨ ਨਹੀਂ ਖਰੀਦਣਾ ਚਾਹੀਦਾ। ਇਸ ਨਾਲ ਪਤੀ ਪਤਨੀ ਵਿੱਚ ਕਲੇਸ਼ ਦਿਨ ਪ੍ਰਤੀ ਦਿਨ ਵੱਧਦਾ ਹੀ ਹਨ। ਨੰਬਰ ਇੱਕੀ, ਸੱਤ ਸੁੱਕੀਆਂ ਲਾਲ ਮਿਰਚਾਂ ਨੂੰ ਇੱਕ ਰੁਮਾਲ ਵਿੱਚ ਬੰਨ੍ਹ ਕੇ ਉਸ ਜਗ੍ਹਾ ਤੇ ਰੱਖ ਦਿਓ ਜਿਸ ਜਗ੍ਹਾ ਤੇ ਤੁਸੀਂ ਆਪਣੇ ਗਹਿਣੇ ਰੱਖਦੇ ਹੋ। ਇਸ ਨਾਲ ਤੁਹਾਡੀ ਤਰੱਕੀ ਵਿੱਚ ਕੋਈ ਵੀ ਰੁਕਾਵਟ ਨਹੀਂ ਆਵੇਗੀ। ਨੰਬਰ ਬਾਈ, ਸ਼ਾਮ ਦੇ ਸਮੇਂ ਕਦੇ ਵੀ ਕਿਸੇ ਨੂੰ ਦੁੱਧ, ਦਹੀਂ, ਲੱਸੀ, ਨਮਕ ਅਤੇ ਪੈਸਾ ਪੈਜ ਮੰਗਣ ਤੇ ਵੀ ਨਾ ਦਿਓ। ਇਸ ਨਾਲ ਤੁਹਾਡੀ ਤਰੱਕੀ ਰੁਕ ਜਾਂਦੀ ਹੈ ਤੇ ਨਾਲ ਹੀ ਖੁਸ਼ੀਆਂ ਵੀ ਖਤਮ ਹੋਣ ਲੱਗ ਜਾਂਦੀਆਂ ਨੇ। ਨੰਬਰ ਤੇਈ, ਆਪਣੇ ਘਰ ਦੀ ਛੱਤ ਉੱਪਰ ਭੁੱਲ ਕੇ ਵੀ ਅਨਾਜ ਨਹੀਂ ਫੈਲਾਉਣਾ ਚਾਹੀਦਾ। ਇਸ ਨੂੰ ਆਪਣੇ ਘਰ ਦੇ ਹੇਠਲੇ ਵਾਲੀ ਜਗ੍ਹਾ ਤੇ ਹੀ ਫੈਲਾਉਣਾ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਚੌਵੀ, ਕਦੇ ਵੀ ਘਰ ਚੋਂ ਬਾਹਰ ਇਕੱਠੇ ਇੱਕ ਸਾਥ ਨਹੀਂ ਜਾਣਾ ਚਾਹੀਦਾ, ਇੱਕ ਦੂਜੇ ਦੇ ਪਿੱਛੇ ਤੁਸੀਂ ਜਾ ਸਕਦੇ ਹੋ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਬਣੀ ਰਹਿੰਦੀ ਹੈ। ਨੰਬਰ ਪੱਚੀ, ਸ਼ਨੀਵਾਰ ਵਾਲੇ ਦਿਨ ਪੈਰਾਂ ਦੇ ਨਹੁੰਆਂ ਉੱਪਰ ਸਰ੍ਹੋਂ ਦਾ ਤੇਲ ਲਗਾਉਣਾ ਸ਼ੁਰੂ ਕਰ ਦੇਵੋ। ਇਸ ਨਾਲ ਲਾਭ ਮਿਲੇਗਾ। ਅਜਿਹਾ ਇਸ਼ਨਾਨ ਕਰਨ ਤੋਂ ਬਾਅਦ ਕਰੋ, ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ ਛੱਬੀ, ਜਦੋਂ ਵੀ ਘਰ ਤੋਂ ਬਾਹਰ ਕਿਸੇ ਸ਼ੁਭ ਕੰਮ ਲਈ ਜਾ ਰਹੇ ਹੋ ਤਾਂ ਘਰ ਦੇ ਬਾਹਰ ਕਾਲੀ ਮਿਰਚ ਦੇ ਦਾਣੇ ਸੁੱਟ ਦੇਵੋ ਤੇ ਫਿਰ ਉਹਨਾਂ ਉੱਪਰ ਪੈਰ ਰੱਖ ਕੇ ਘਰੋਂ ਬਾਹਰ ਚਲੇ ਜਾਓ, ਪਰ ਪਿੱਛੇ ਮੁੜ ਕੇ ਨਾ ਦੇਖੋ, ਕੰਮ ਵਿੱਚ ਸਫਲਤਾ ਜ਼ਰੂਰ ਮਿਲੇਗੀ। ਨੰਬਰ ਸਤਾਈ, ਜਦੋਂ ਵੀ ਘਰੋਂ ਬਾਹਰ ਜਾਂਦੇ ਹੋ ਤਾਂ ਮੂੰਹ ਵਿੱਚ ਮਿੱਠੀ ਚੀਜ਼ ਪਾ ਕੇ ਘਰੋਂ ਬਾਹਰ ਨਿਕਲੋ, ਇਹ ਬਹੁਤ ਚੰਗਾ ਮੰਨਿਆ ਜਾਂਦਾ ਹੈ। ਨੰਬਰ ਅਠਾਈ, ਕਦੇ-ਕਦੇ ਘਰ ਤੋਂ ਬਾਹਰ ਜਾਣ ਸਮੇਂ ਤੁਲਸੀ ਦਾ ਪੱਤਾ ਵੀ ਜ਼ਰੂਰ ਖਾ ਲਿਆ ਕਰੋ, ਇਸ ਨਾਲ ਤੁਹਾਨੂੰ ਅਨੇਕਾਂ ਲਾਭ ਮਿਲਣਗੇ। ਨੰਬਰ ਉਨੱਤੀ, ਜਦੋਂ ਵੀ ਤੁਹਾਡੇ ਉੱਪਰ ਉਸ ਪਰਮਾਤਮਾ ਦੀ ਕਿਰਪਾ ਹੋਣ ਵਾਲੀ ਹੁੰਦੀ ਹੈ ਤਾਂ ਘਰ ਦੇ ਸਾਰੇ ਮੈਂਬਰਾਂ ਵਿੱਚ ਪਿਆਰ ਵਧਣ ਲੱਗ ਜਾਂਦਾ ਹੈ ਤੇ ਨਾਲ ਹੀ ਉਹਨਾਂ ਦੇ ਖਾਣ ਪੀਣ ਵਿੱਚ ਵੀ ਬਦਲਾਅ ਆਉਣ ਲੱਗ ਜਾਂਦੇ ਹਨ। ਨੰਬਰ ਤੀਹ, ਗਰਭਵਤੀ ਔਰਤਾਂ ਨੂੰ ਇੱਕ ਤੋਂ ਦੋ ਵਜੇ ਦੇ ਵਿੱਚ ਦਹੀਂ ਜ਼ਰੂਰ ਖਾਣਾ ਚਾਹੀਦਾ ਹੈ। ਇਸ ਨਾਲ ਬੱਚੇ ਦਾ ਦਿਮਾਗ ਤੇਜ਼ ਹੁੰਦਾ ਹੈ। ਜੇਕਰ ਤੁਸੀਂ ਗੋਰਾ ਬੱਚਾ ਚਾਹੁੰਦੇ ਹੋ ਤਾਂ ਕੱਚੇ ਨਾਰੀਅਲ ਵਿੱਚ ਮਿਸਰੀ ਪੀਸ ਲਓ, ਇਸ ਨੂੰ ਰੋਜ਼ਾਨਾ ਖਾਲੀ ਪੇਟ ਖਾਣਾ ਸ਼ੁਰੂ ਕਰ ਦੇਵੋ। ਨੰਬਰ ਇਕੱਤੀ, ਜਿਹੜੀਆਂ ਔਰਤਾਂ ਆਪਣੇ ਵਾਲਾਂ ਨੂੰ ਵੇਚ ਦਿੰਦੀਆਂ ਹਨ ਜਾਂ ਫਿਰ ਇੱਧਰ ਉੱਧਰ ਸੁੱਟ ਦਿੰਦੀਆਂ ਹਨ, ਅਜਿਹੀਆਂ ਔਰਤਾਂ ਦੀ ਜ਼ਿੰਦਗੀ ਵਿੱਚ ਮੁਸ਼ਕਲਾਂ ਬਿਨਾਂ ਬੁਲਾਏ ਹੀ ਆ ਜਾਂਦੀਆਂ ਹਨ। ਨੰਬਰ ਬੱਤੀ, ਜੇਕਰ ਪਤੀ ਪਤਨੀ ਵਿੱਚ ਰੋਜ਼ਾਨਾ ਲੜਾਈ ਝਗੜੇ ਰਹਿੰਦੇ ਹਨ ਤਾਂ ਉਹ ਰੋਜ਼ਾਨਾ ਆਪਣੇ ਘਰ ਗਾਂ ਦੇ ਦੇਸੀ ਘਿਓ ਦਾ ਦੀਪਕ ਜਲਾਓ ਤੇ ਨਾਲ ਹੀ ਲੜਾਈ ਝਗੜੇ ਨਾ ਹੋਣ ਇਸ ਬਾਰੇ ਉਸ ਪਰਮਾਤਮਾ ਅੱਗੇ ਪ੍ਰਾਰਥਨਾ ਜ਼ਰੂਰ ਕਰੋ। ਨੰਬਰ ਤੇਤੀ, ਜੇਕਰ ਤੁਸੀਂ ਰੋਜ਼ਾਨਾ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਘਿਓ ਜਾਂ ਫਿਰ ਤੇਲ ਦਾ ਦੀਪਕ ਜਲਾਉਂਦੇ ਹੋ ਤਾਂ ਇਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਹਮੇਸ਼ਾ ਬਣੀ ਰਹਿੰਦੀ ਹੈ। ਨੰਬਰ ਚੌਂਤੀ, ਜਿਹੜੇ ਲੋਕ ਸੋਮਵਾਰ ਵਾਲੇ ਦਿਨ ਆਪਣੇ ਸਿਰ ਵਿੱਚ ਤੇਲ ਲਗਾਉਂਦੇ ਹਨ, ਉਹਨਾਂ ਨੂੰ ਹਰ ਕੰਮ ਵਿੱਚ ਸਫਲਤਾ ਮਿਲਦੀ ਹੈ ਤੇ ਨਾਲ ਹੀ ਸੁੰਦਰਤਾ ਵਿੱਚ ਵੀ ਵਾਧਾ ਹੁੰਦਾ ਹੈ। ਨੰਬਰ ਪੈਂਤੀ, ਜਿਹੜੀਆਂ ਔਰਤਾਂ ਸੱਚੇ ਮਨ ਨਾਲ ਆਪਣੇ ਘਰ ਵਿੱਚ ਪਰਮਾਤਮਾ ਦੀ ਭਗਤੀ ਕਰਦੀਆਂ ਹਨ, ਅਜਿਹੀਆਂ ਔਰਤਾਂ ਦੇ ਪਤੀ ਦੀ ਕਦੇ ਵੀ ਜੇਬ ਖਾਲੀ ਨਹੀਂ ਹੁੰਦੀ ਤੇ ਨਾਲ ਹੀ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ ਛੱਤੀ, ਜੋ ਔਰਤਾਂ ਰੋਜ਼ਾਨਾ ਸਵੇਰੇ ਜਲਦੀ ਉੱਠ ਕੇ ਪਾਠ ਪੂਜਾ ਕਰਨ ਅਤੇ ਨਾਲ ਹੀ ਉਸ ਪਰਮਾਤਮਾ ਦੀ ਭਗਤੀ ਕਰਨ ਤਾਂ ਇਸ ਨਾਲ ਉਹਨਾਂ ਦੇ ਪਤੀ ਦੇ ਕੀਤੇ ਹੋਏ ਪਾਪ ਵੀ ਮਾਫ ਹੋ ਜਾਂਦੇ ਹਨ ਤੇ ਨਾਲ ਹੀ ਪਤੀ ਵੀ ਸਿੱਧੇ ਰਸਤੇ ਉੱਪਰ ਚੱਲ ਪੈਂਦੇ ਹਨ।
ਨੰਬਰ ਸੈਂਤੀ, ਜੇਕਰ ਤੁਹਾਨੂੰ ਆਪਣੇ ਘਰ ਵਿੱਚ ਧੂਪ ਬੱਤੀ ਕਰਨ ਤੋਂ ਪਹਿਲਾਂ ਹੀ ਚੰਗੀ ਖੁਸ਼ਬੂ ਆਵੇ ਤਾਂ ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਕੁਝ ਚੰਗਾ ਹੋਣ ਵਾਲਾ ਹੈ। ਨੰਬਰ ਅਠੱਤੀ, ਆਪਣੀ ਸਫਲਤਾ ਦੇ ਆਉਣ ਤੋਂ ਪਹਿਲਾਂ ਕਿਸੇ ਨਾਲ ਭੁੱਲ ਕੇ ਵੀ ਜ਼ਿਕਰ ਨਾ ਕਰੋ ਤੇ ਨਾ ਹੀ ਜੋ ਤੁਸੀਂ ਕੰਮ ਕਰਨ ਜਾ ਰਹੇ ਹੋ ਉਸ ਬਾਰੇ ਕਿਸੇ ਨੂੰ ਕੁਝ ਨਾ ਦੱਸੋ। ਨੰਬਰ ਉਨਤਾਲੀ, ਆਪਣੇ ਘਰ ਨੂੰ ਹਮੇਸ਼ਾ ਖੁਸ਼ਬੂਦਾਰ ਬਣਾਈ ਰੱਖਣ ਲਈ ਆਪਣੇ ਘਰ ਵਿੱਚ ਰੋਜ਼ਾਨਾ ਅਗਰਬੱਤੀ ਜ਼ਰੂਰ ਲਗਾਓ। ਇਸ ਤੋਂ ਇਲਾਵਾ ਖਿੜਕੀਆਂ ਨੂੰ ਖੋਲ੍ਹ ਕੇ ਰੱਖੋ ਤਾਂ ਜੋ ਹਵਾ ਵਿੱਚ ਅਦਲਾ ਬਦਲੀ ਹੁੰਦੀ ਰਹੇ। ਨੰਬਰ ਚਾਲੀ, ਜੇਕਰ ਤੁਸੀਂ ਇਹਨਾਂ ਕੰਮਾਂ ਵਿੱਚ ਧਿਆਨ ਨਹੀਂ ਦਿੰਦੇ ਤਾਂ ਸੌ ਪਰਸੈਂਟ ਗਰੀਬੀ ਹੀ ਦੇਖੋਗੇ। ਪਹਿਲਾ, ਘਰ ਵਿੱਚ ਲੱਗੇ ਜਾਲੇ ਸਾਫ਼ ਨਾ ਕਰਨਾ। ਦੂਜਾ, ਜੰਗ ਲੱਗੇ ਤਾਲੇ ਘਰ ਵਿੱਚ ਰੱਖਣੇ। ਤੀਸਰਾ, ਧੂਲ ਮਿੱਟੀ ਪਈ ਰਹਿਣਾ। ਚੌਥਾ, ਘਰ ਦੀ ਟੂਟੀ ਵਿੱਚੋਂ ਪਾਣੀ ਟਪਕਣਾ। ਪੰਜਵਾਂ, ਸੂਰਜ ਨਿਕਲਣ ਤੱਕ ਬਿਸਤਰੇ ਤੋਂ ਬਾਹਰ ਨਾ ਨਿਕਲਣਾ। ਨੰਬਰ ਇਕਤਾਲੀ, ਜਿਹੜੀਆਂ ਔਰਤਾਂ ਦੀਆਂ ਹੱਥਾਂ ਦੀਆਂ ਹਥੇਲੀਆਂ ਨਰਮ ਹੁੰਦੀਆਂ ਹਨ, ਉਹ ਔਰਤਾਂ ਕੰਮਕਾਰ ਘੱਟ ਹੀ ਕਰਦੀਆਂ ਨੇ ਤੇ ਹਮੇਸ਼ਾ ਆਪਣੇ ਹੱਥਾਂ ਵੱਲ ਦੇਖ ਕੇ ਸਮਾਂ ਬਤੀਤ ਕਰ ਲੈਂਦੀਆਂ ਹਨ। ਨੰਬਰ ਬਿਆਲੀ, ਜੇਕਰ ਤੁਸੀਂ ਝਾੜੂ ਨਵਾਂ ਖਰੀਦਣਾ ਚਾਹੁੰਦੇ ਹੋ ਤਾਂ ਉਸ ਨੂੰ ਹਮੇਸ਼ਾ ਸ਼ੁੱਕਰਵਾਰ ਵਾਲੇ ਦਿਨ ਹੀ ਖਰੀਦੋ, ਜੋ ਚੰਗਾ ਮੰਨਿਆ ਜਾਂਦਾ ਹੈ। ਨੰਬਰ ਤਰਤਾਲੀ, ਵੀਰਵਾਰ ਵਾਲੇ ਦਿਨ ਉੱਤਰ ਦਿਸ਼ਾ ਵਿੱਚ ਜੇਕਰ ਤੁਸੀਂ ਕਮਲ ਦਾ ਫੁੱਲ ਉਗਾ ਲਓ ਤਾਂ ਇਸ ਨਾਲ ਤੁਹਾਨੂੰ ਬਹੁਤ ਲਾਭ ਮਿਲੇਗਾ। ਨੰਬਰ ਚੁਤਾਲੀ, ਸਾਲ ਵਿੱਚ ਇੱਕ ਜਾਂ ਫਿਰ ਦੋ ਵਾਰ ਕੋਈ ਵੀ ਪਾਠ ਪੂਜਾ ਜ਼ਰੂਰ ਕਰਵਾਓ। ਇਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ ਤੇ ਨਾਲ ਹੀ ਘਰ ਵਿੱਚ ਨੈਗੇਟਿਵਿਟੀ ਨਹੀਂ ਆਉਂਦੀ। ਨੰਬਰ ਪੰਤਾਲੀ, ਰਾਤ ਦੇ ਸਮੇਂ ਕਿਸੇ ਵੀ ਨਾਲ ਗਿਲੇ ਸ਼ਿਕਵੇ ਕਰਕੇ ਨਾ ਸੋਵੋ। ਇਸ ਨਾਲ ਪਰਮਾਤਮਾ ਹਮੇਸ਼ਾ ਤੁਹਾਡੇ ਨਾਲ ਰਹੇਗਾ ਤੇ ਦੁੱਖ ਸੁੱਖ ਵਿੱਚ ਸਾਥ ਦੇਵੇਗਾ। ਨੰਬਰ ਛਿਆਲੀ, ਘਰ ਦੀ ਤਿਜੋਰੀ ਵਿੱਚ ਭੁੱਲ ਕੇ ਵੀ ਭਰੀ ਹੋਈ ਪਰਫਿਊਮ ਦੀ ਸੀਸੀ ਨਹੀਂ ਰੱਖਣੀ ਚਾਹੀਦੀ। ਇਸ ਦੇ ਇਲਾਵਾ ਘਰ ਵਿੱਚ ਕਦੇ ਵੀ ਟੁੱਟਿਆ ਫੁੱਟਿਆ ਸਮਾਨ ਨਾ ਰੱਖੋ, ਇਸ ਨਾਲ ਤੁਹਾਡਾ ਬਹੁਤ ਨੁਕਸਾਨ ਹੁੰਦਾ ਹੈ। ਨੰਬਰ ਸੰਤਾਲੀ, ਜੇਕਰ ਤੁਹਾਡੇ ਘਰ ਪਰਿਵਾਰ ਵਿੱਚ ਕਿਸੇ ਵੀ ਵਿਅਕਤੀ ਨੂੰ ਨਜ਼ਰ ਲੱਗੀ ਹੋਵੇ ਤਾਂ ਇੱਕ ਕੱਪ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਸ ਵਿੱਚ ਚਾਹ ਪੱਤੀ ਪਾ ਲਓ ਤੇ ਥੋੜ੍ਹਾ ਜਿਹਾ ਨਮਕ ਪਾ ਲਓ, ਫਿਰ ਉਸ ਨੂੰ ਨਜ਼ਰ ਲੱਗੇ ਮੈਂਬਰ ਤੇ ਸੱਤ ਵਾਰ ਝਾੜ ਕੇ ਫਲੱਸ਼ ਵਿੱਚ ਪਾ ਦਿਓ। ਇਸ ਨਾਲ ਨਜ਼ਰ ਉਤਰ ਜਾਂਦੀ ਹੈ। ਨੰਬਰ ਅਠਤਾਲੀ, ਜਦੋਂ ਤੁਸੀਂ ਇਸ਼ਨਾਨ ਕਰਕੇ ਹਟਦੇ ਹੋ ਤਾਂ ਕਦੇ ਵੀ ਬਾਥਰੂਮ ਵਿੱਚ ਗਿੱਲੇ ਕੱਪੜੇ ਨਾ ਰੱਖੋ ਤੇ ਨਾਲ ਹੀ ਉੱਥੇ ਟੁੱਟੇ ਹੋਏ ਵਾਲ ਵੀ ਰਹਿਣ ਨਾ ਦਿਓ। ਇਸ ਤੋਂ ਇਲਾਵਾ ਉਸ ਨੂੰ ਨਹਾਉਣ ਤੋਂ ਬਾਅਦ ਸਾਫ਼ ਜ਼ਰੂਰ ਕਰੋ, ਬਿਨਾਂ ਚੱਪਲ ਤੋਂ ਇਸ਼ਨਾਨ ਨਾ ਕਰੋ। ਨੰਬਰ ਉਣੰਜਾ, ਜਿਹੜੀਆਂ ਔਰਤਾਂ ਦਾ ਨੱਕ ਛੋਟਾ ਹੁੰਦਾ ਹੈ ਉਹ ਕਿਸਮਤ ਵਾਲੀਆਂ ਮੰਨੀਆਂ ਜਾਂਦੀਆਂ ਨੇ ਤੇ ਨਾਲ ਹੀ ਬਹੁਤ ਹੀ ਕੰਮਕਾਜ ਕਰਨ ਵਾਲੀਆਂ ਵੀ ਹੁੰਦੀਆਂ ਨੇ। ਨੰਬਰ ਪੰਜਾਹ, ਜਿਹੜੀਆਂ ਔਰਤਾਂ ਹਮੇਸ਼ਾ ਆਪਣੇ ਘਰ ਪਰਿਵਾਰ ਦੇ ਮੈਂਬਰਾਂ ਨਾਲ ਲੜਾਈ ਝਗੜਾ ਕਰਦੀਆਂ ਰਹਿੰਦੀਆਂ, ਉਹ ਆਪਣੇ ਘਰ ਦੇ ਮੈਂਬਰਾਂ ਦੇ ਦਿਲਾਂ ਵਿੱਚੋਂ ਆਪਣੀ ਇੱਜ਼ਤ ਘਟਾ ਲੈਂਦੀਆਂ ਹਨ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।